ਉਤਰਾਏ ਮਿਲੀ ਹੈ ਵੀ ਪਿਛਲੀ ਰਾਤ 21/8/2024 ਨੂੰ ਵਕਤ 11 ਵਜੇ ਦਾ ਹੋਗਾ ਸ੍ਰੀ ਬਲਕੌਰ ਸਿੰਘ ਜਿਹੜੇ ਮਰਹੂਮ ਰਾਏ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਉਹਨਾਂ ਦੇ ਨਾਲ ਸੁਰੱਖਿਆ ਚਤਰਾਤ ਤਿੰਨ ਪੁਲਿਸ ਕਰਮਚਾਰੀਆਂ ਦੀ ਆਪਸ ਵਿੱਚ ਲੜਾਈ ਹੋਈ ਹੈ ਕਾਂਸਟੇਬਲ ਗੁਰਦੀਪ ਸਿੰਘ ਫਸਟ ਕਮਾਂਡੋ ਬਟਾਲੀਅਨ ਕੋਲ ਕਾਂਸਟੇਬਲ ਅਰਣ ਕੁਮਾਰ ਚੌਥੀ ਆਈਆਰਬੀ ਕਨੋ ਤੇ ਅਸਲ ਵਿਕਰਮ ਸਿੰਘ ਪੰਜਵੀਂ ਆਈਆਰਬੀ ਵੱਲੋਂ ਸੁਰੱਖਿਆ ਡਿਊਟੀ ਲਈ ਉਹਨਾਂ ਦੇ ਨਾਲ ਤਾਇਨਾਤ ਨੇ। ਇਦਾਦ ਨੂੰ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਪਹਿਲਾਂ ਆਪਸ ਵਿੱਚ ਟਕਰਾਰ ਵਾਜੀ ਹੋਈ। ਫਿਰ ਇੱਕ ਦੂਜੇ ਨਾਲ ਜਿਹੜਾ ਹੈਗਾ ਭੜਕਾੜ ਜਾ ਕੇ ਇਹਨਾਂ ਨੇ ਆਪਸ ਵਿੱਚ ਲੜਾਈ ਕੀਤੀ। ਗੁਰਦੀਪ ਸਿੰਘ ਨੇ ਦੱਸਿਆ ਵੀ ਅਰਣ ਕੁਮਾਰ ਦੇ ਜਿਹੜਾ ਹੱਥ ਸਪਾਇਆ ਖੜਾ ਸੀ ਉਹਦੇ ਨਾਲ ਉਹਦੇ ਸਿਰ 'ਚ ਛੱਟ ਵੱਜੀ ਹੈ। ਤੇ ਉਹ ਛੱਟ ਕਾਰਨ ਉਹ ਹਸਪੀਟਲ ਦਾਖਲ ਹੈ। ਅੱਗੇ ਜਿਹੜੀ ਹੈਗੀ ਪੜਤਾਲ ਲਗਾਈ ਨਾ ਕੀਤੀ ਜਾ ਰਹੀ ਹੈ ਜਿਹਦਾ ਜਹੇ ਜਹ ਕਸੂਰ ਹੋਊਗਾ ਜਿਹੇ ਜਿਹੇ ਹਲਾਤ ਸਾਹਮਣੇ ਆਉਣਗੇ ਉਹੀ ਜੀ ਕਾਨੂੰਨੀ ਤੇ ਨਾਲ ਦੀ ਨਾਲ ਮਨਕਵਾਨਾ ਕਾਰਵਾਈ ਕੀਤੀ ਜਾਵੇ। ਲੜਾਈ ਦਾ ਕਾਰਨ ਕੀ ਰਿਹਾ ਸੀ? ਇਹਨਾਂ ਲੋਕ ਆਪਸ ਵਿੱਚ ਨਿੱਜੀ ਮਸਲੇ ਲੈ ਕੇ ਮੁਕਤ ਤਕਰਾਰ ਹੋਈ ਹੈ। ਬਾਕੀ ਹਲੇ ਇੱਕ ਵਾਰੀ ਪੜਤਾਲ ਹੋ ਕੇ ਸਾਨੂੰ ਪਤਾ ਲੱਗੂਗਾ ਵੀ ਕਿਹੜੀ ਵਜ੍ਹਾ ਤੋਂ ਕਿਉਂ ਇਹਨਾਂ ਗੁੱਸੇ ਜਿਹਾ ਕਿਉਂ ਲੜੇ। ਉਹ ਜਿਹੜੇ ਦੋਸ਼ੀ ਜਿਨ੍ਹਾਂ ਤੇ ਦੋਸ਼ ਲਾਇਆ ਉਹਨਾਂ ਨੂੰ ਹਿਰਾਸਤ ਚ ਲਿਆ ਨਹੀਂ ਹਲੇ ਕਿਸੇ ਨੂੰ ਹਿਰਾਸਤ ਚ ਨਹੀਂ ਲਿਆ ਹੈਗਾ। ਤੇ ਨਾ ਕੋਈ ਹਲੇ ਜਿਹੜਾ ਹੈਗਾ ਇਸ ਤਰ੍ਹਾਂ ਦੇ ਕੋਈ ਜਿਹੜਾ ਹੈਗਾ ਕੋਰਨੀਅਲ ਫੈਂਸ ਨੂੰ ਮਕਾਬਲ ਦਾ ਅਸਟੰਡਰਡ ਜੀ ਕੋਸੀ ਜੁਰਮ ਕਰ ਲੈ ਇਹਦਾ ਹੋਣਾ ਪਾਇਆ ਗਿਆ ਪੁਲਿਸ اٹਾ ਨੇ ਤੇ ਨਹੀਂ 10 ਟਨ ਕੀ ਲੱਗੀ ਹੈ ਜੀ ਹੁਣ ਤੱਕ ਉਹ ਬਿਆਨ ਹੈ ਜਿਹੜੇ ਕਿ ਹੁਣ ਬਿਆਨ ਕਰ ਸ਼ਰਮਾ ਜੀ ਜਿਹੜੇ ਬਿਆਨ ਦੀ ਗੱਲ ਹੈ ਉਹ ਜਦੋਂ ਸਾਨੂੰ ਹਸਪੀਟਲ ਵਾਲਿਆਂ ਨੇ ਰੁਕਾ ਭੇਜਿਆ ਮਤਲਬ ਕਿ ਤੁਰੰਤ ਜਿਹੜਾ ਹੈਗਾ ਪੁਲਿਸ ਅੱਗੇ ਜਿਹੜੀ ਮੌਕੇ ਤੇ ਆ ਗਈ ਹੈ ਈਵਨ ਐਸੇ ਟੂ ਕੁਲ ਪ੍ਰਦਾਨ ਕਰ ਰਿਹਾ ਹੈ ਸਰੇ ਪਾੜਦੇ ਬਿਟਲੇਵੇਂ ਹੈਗੇ ਦੂਜੀ ਗੱਲ ਇਸ ਗੱਲ ਟੰਕਿਆਂ ਦੀ ਦੇਖੋ ਟੰਕਿਆਂ ਦੀ ਗਿਣਤੀ ਦੇ ਨਾਲ ਅਫੈਂਸ ਨਹੀਂ ਬੰਦਾ ਅਫੈਂਸ ਜਿਹੜਾ ਹੈਗਾ ਡਾਕਟਰ ਦੀ opinion ਤੇ ਬੰਦ ਨੇ ਡਾਕਟਰ ਸਾਹਿਬ ਕੀ ਲਿਖਦੇ ਨੇ ਸੱਟ ਦੀ nature ਕੀ ਹੈ ਸੱਟ ਕਿਹੜੇ ਵਪਨ ਨਾਲ ਲੱਗੀ ਆ ਉਹਦੇ ਅਧਾਰ ਤੇ ਕਾਰਵਾਈ ਹੋਣੀ ਹੈ ਨਾ ਕਿ ਆਪਣਾ ਟੰਕੇ ਕਾਰਵਾਈ ਹੋ ਰਹੀ ਹੈ ਡੈਫੀਨਿਟਲੀ ਹੋਏ ਨਾਲ ਮੈਂ ਕਹਣਾ ਵੀ ਕਰਾਂ ਉਹ ਕਿ ਡਿਸਪਲੈਂਟ ਫੋਰਸ ਦੇ ਮੈਂ ਤਾਂ ਕਿ ਉਹਨਾਂ ਦੀ ਜਗ੍ਹਾ ਕੋਈ ਐਮਐਨਓ ਪੇਸ ਕੀਤੀ ਹੈ ਜਦੋਂ ਕਿ ਹੁਣ ਐਕਟੀਵਿਟੀ ਸਿਕਿਉਰਿਟੀ ਦਾ ਮਸਲਾ ਹੈ ਨਹੀਂ ਇਹ ਸੁਰੱਖਿਆ ਬ੍ਰੀਚ ਸਿਕਿਉਰਿਟੀ ਬ੍ਰੀਚ ਤਾਂ ਕੋਈ ਮਸਲਾ ਨਹੀਂ ਹੋਏਗਾ ਸਿਕਿਉਰਿਟੀ ਬ੍ਰੀਚ ਇਹਦਾ ਰਾਤ ਨੂੰ ਡਿਊਟੀ ਤੋਂ ਆਫ ਜੀ ਕੇ ਦੋਨ ਲੜੇ ਨੇ ਕੋਈ ਸਿਕਿਉਰਿਟੀ ਬ੍ਰੀਚ ਨਹੀਂ ਹੋਇਆ ਹੈਗਾ ਠੀਕ ਹੈ ਨਾ ਬਾਕੀ ਹਾਂ ਜਿਹੜਾ ਜਿਹੜਾ ਜਿਹਦੀ ਗਲਤੀ ਪਾਈ ਗਏ ਉਹਨੂੰ ਬਦਲ ਦਿਆਂਗੇ ਇਹ ਸਾਡੇ ਕੋਲ ਰਾਤ ਗੁਰਦੀਪ ਸਿੰਘ ਪੇਸ਼ੈਂਟ ਹੈ 30 ਸਾਲ ਦਾ ਅ ਕੱਲ ਸ਼ਾਮ ਨੂੰ ਰਾਤ ਨੂੰ ਆਇਆ 11:40 ਤੇ ਡਾਕਟਰ ਵਰੁਣ ਨੇ ਦੇਖਿਆ ਕਿ ਇਸ ਮੇਰੀ ਗੱਲ ਵੀ ਹੋਈ ਉਹਨਾਂ ਨਾਲ ਉਹਨਾਂ ਨੇ ਫਰਸਟ ایڈ ਦੇ ਕੇ ਐਮਐਲਆਰ ਕੱਟ ਦਿੱਤੀ ਹੈ ਇਹਦੀ बाकी सिरते साठ है ये टांके लगाए गए ने आगे कोई फर्दर कोई इन्वेस्टिगेशन चल रही है इनन दीया फर्दर लॉ चल रहा है आज ये साडे उल पेशेंट एडमिट हैगा ये पेशेंट स्टेबल है हां पेशेंट स्टेबल है कोई सीरियस है नहीं इतनी इथियोलॉजी पॉसिबल हैगा तक कोशिश है साडी जी कोई दिक्कत आंदी भी है फिर सब देश दुनिया की हर खबर सबसे पहले देखने के लिए फॉलो करें दैनिक सवेरा टीवी youtube facebook instagram x aur whatsapp channel par